26 ਤਰੀਕ ਨੂੰ ਜਿਹੜੀ ਮੰਦਭਾਗੀ ਘਟਨਾ ਵਾਪਰੀ ਆ, ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਥਿਤ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਤੇ ਕਿਸੇ ਸਰਦਾਰ ਮੁੰਡੇ ਨੇ ਚੜ੍ਹ ਕੇ ਹਥੌੜੇ ਨਾਲ ਤੋੜਨ ਦੀ ਕੋਸ਼ਿਸ਼ ਕੀਤੀ। ਕਿੱਡੀ ਸ਼ਰਮ ਦੀ ਗੱਲ ਆ। ਮੇਰਾ ਇੱਥੇ ਇੱਕ ਸਵਾਲ ਆ ਕਿ ਦੋਸ਼ੀ ਉਹ ਏ ਜਿਹਨੇ ਹਥੌੜੇ ਨਾਲ ਜਾ ਕੇ ਉੱਥੇ ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਜਾਂ ਫਿਰ ਉਹ ਲੋਕ ਜਿਹੜੇ ਉੱਥੇ ਖੜ੍ਹ ਕੇ ਵੀਡੀਓ ਬਣਾ ਰਹੇ ਸੀ, ਖੜ੍ਹ ਕੇ ਤਮਾਸ਼ਾ ਦੇਖ ਰਹੇ ਸੀ? ਨਹੀਂ, ਦੋਸ਼ੀ ਉਹ ਵੀ ਆ ਜਿਹਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਦੋਸ਼ੀ ਉਹ ਵੀ ਨੇ ਜਿਹੜੇ ਉੱਥੇ ਖੜ੍ਹ ਕੇ ਤਮਾਸ਼ਾ ਦੇਖਦੇ ਸੀ ਤੇ ਵੀਡੀਓ ਬਣਾਉਂਦੇ ਸੀ। ਕੀ ਉਹਨਾਂ ਚਾਰ ਲੋਕਾਂ ਵਿੱਚ ਇੰਨੀ ਹਿੰਮਤ ਨਹੀਂ ਸੀ ਹੈਗੀ ਕਿ ਜਾ ਕੇ ਉਸ ਬੰਦੇ ਨੂੰ ਇਹ ਵਾਰਦਾਤ ਕਰਨ ਤੋਂ ਰੋਕ ਸਕਦੇ ਸੀ, ਰੋਕਣ ਦੀ ਕੋਸ਼ਿਸ਼ ਕਰ ਸਕਦੇ ਸੀ? ਪਰ ਨਹੀਂ, ਨਹੀਂ ਰੋਕ ਸਕਦੇ ਨਾ ਅਸੀਂ। ਸਾਨੂੰ ਕੀ ਲੋੜ ਹੈ? ਸਾਨੂੰ ਤਾਂ ਉਦੋਂ ਹੀ ਸੇਕ ਲੱਗੂਗਾ ਨਾ ਜਦੋਂ ਸਾਡੇ ਘਰੇ ਆਪਦੇ ਅੱਗ ਲੱਗੀ ਹੋਊਗੀ। ਨਾਲੇ ਅਸੀਂ ਤਾਂ ਸਹਿਣ ਕਰਨਾ ਸਿੱਖ ਚੁੱਕੇ ਆ ਨਾ, ਕੋਈ ਵੀ ਆਉਂਦਾ ਕੁਝ ਵੀ ਕਰਕੇ ਚੱਲ ਜਾਂਦਾ, ਸਾਨੂੰ ਤਾਂ ਆਦਤ ਪੈ ਗਈ ਆ ਨਾ ਸਹਿਣ ਕਰਨ ਦੀ। ਆਖੇ ਉਹ ਸਰਦਾਰਾਂ ਦਾ ਮੁੰਡਾ ਸੀ ਜਿਹਨੇ ਜਾ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਇੱਕ ਗੱਲ ਹੋਰ ਕਹਿ ਦੇਣਾ ਚਾਹੁੰਦਾ, ਹਰ ਪੱਗ ਬੰਨ੍ਹਣ ਵਾਲਾ ਸਰਦਾਰ ਨਹੀਂ ਹੁੰਦਾ ਤੇ ਹਰ ਉਹ ਵਿਅਕਤੀ ਜਿਹਦੇ ਪੱਗ ਬੰਨ੍ਹੀ ਹੁੰਦੀ ਉਹ ਵੀ ਸਰਦਾਰ ਨਹੀਂ ਹੁੰਦਾ। ਸਾਡੇ ਗੁਰੂਆਂ ਨੇ ਨਹੀਂ ਇਹ ਸਿਖਾਇਆ ਕਿ ਅਸੀਂ ਕਿਸੇ ਵੀ ਧਰਮ ਦੀ ਬੇਅਦਬੀ ਕਰੀਏ, ਠੀਕ ਹੈ। ਸਾਨੂੰ ਤਾਂ ਜ਼ੁਲਮ ਦੇ ਖਿਲਾਫ ਲੜਨਾ ਸਿਖਾਇਆ ਸੀ ਨਾ, ਤੇ ਧਰਮਾਂ ਦਾ ਆਦਰ ਕਰਨਾ ਸਿਖਾਇਆ ਸੀ। ਐਵੇਂ ਨਹੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਪੀਰ ਪੈਗੰਬਰਾਂ ਦੀਆਂ, ਫਕਰਾਂ ਦੀਆਂ ਬਾਣੀਆਂ ਦਰਜ ਨੇ। ਇਸੇ ਕਰਕੇ ਦਰਜ ਨੇ ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਇੱਕ ਹੋਣ ਲਈ ਕਿਹਾ ਸੀ। ਪਰ ਨਹੀਂ, ਇਸੇ ਲਈ ਤਾਂ ਉਹਨਾਂ ਨੇ ਸਿੱਖ ਰਾਜ ਦੀ ਸਥਾਪਨਾ ਕੀਤੀ ਸੀ। ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦੇ ਅਪਮਾਨ ਵਜੋਂ ਦਲਿਤ ਭਾਈਚਾਰੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਅੱਜ ਸਾਡਾ ਫਰਜ਼ ਬਣਦਾ ਹੈ ਕਿ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ, ਉਹਨਾਂ ਦਾ ਸਾਥ ਦਈਏ, ਕਿਉਂਕਿ ਅੱਜ ਮੁਸੀਬਤ ਉਹਨਾਂ ਤੇ ਹੈ। ਉਹ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਨੇ। ਕੱਲ੍ਹ ਨੂੰ ਮੁਸੀਬਤ ਸਾਡੇ ਤੇ ਵੀ ਪੈ ਸਕਦੀ ਹੈ, ਕਿਉਂਕਿ ਸਾਡੇ ਵੀ ਬੇਅਦਬੀ, ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਹੈ, ਆਏ ਦਿਨ ਕੋਈ ਨਾ ਕੋਈ ਖਬਰ ਆਈ ਰਹਿੰਦੀ ਹੈ। ਤੇ ਸਾਡਾ ਅੱਜ ਫਰਜ਼ ਬਣਦਾ ਹੈ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ ਕਿ ਕੱਲ੍ਹ ਨੂੰ ਜਦੋਂ ਸਾਨੂੰ ਲੋੜ ਪਵੇ ਤੇ ਉਹ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਨ। ਮੇਰੀ ਇਹ ਬੇਨਤੀ ਆ ਤੇ ਬੇਨਤੀ ਨੂੰ ਪ੍ਰਵਾਨ ਕਰਿਓ। ਤੇ ਦੂਜੀ ਗੱਲ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ, ਸਹਿਣ ਕਰਨਾ ਛੱਡ ਦਿਓ। ਕਿਤੇ ਵੀ ਜ਼ੁਲਮ ਹੁੰਦਾ ਨਾ, ਉਹਦੇ ਖਿਲਾਫ ਆਵਾਜ਼ ਉਠਾਇਆ ਕਰੋ। ਇਹ ਨਹੀਂ ਕਿ ਯਾਰ ਸਾਨੂੰ ਕੋਈ ਫਰਕ ਨਹੀਂ ਪੈਂਦਾ, ਜੋ ਹੁੰਦਾ ਦੁਨੀਆ ਵਿੱਚ ਹੋਈ ਜਾਵੇ, ਕੋਈ ਨਹੀਂ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਯਾਰ ਇੰਨੇ ਵੀ ਬੇਗੈਰਤ ਨਾ ਬਣੋ। ਆਪਾਂ ਗੁਰੂਆਂ ਦੀ ਧਰਤੀ ਤੇ ਪੈਦਾ ਹੋਏ ਹਾਂ ਤੇ ਸਾਡੇ ਗੁਰੂਆਂ ਨੇ ਸਾਨੂੰ ਲੜਨਾ ਸਿਖਾਇਆ ਜ਼ੁਲਮ ਦੇ ਖਿਲਾਫ। ਘੱਟੋ ਘੱਟ ਗੁਰੂ ਸਾਹਿਬ ਦਾ ਮਾਣ ਰੱਖ ਲਿਆ ਕਰੋ, ਜ਼ੁਲਮ ਅੱਗੇ ਡਟ ਜਿਆ ਕਰੋ।
ਠੀਕ ਹੈ ਨਾ? ਜੁਰਮ ਕਰਨ ਵਾਲਾ ਇੱਕ ਹੁੰਦਾ ਹੈ, ਤਾਂ ਤੁਸੀਂ ਹਮੇਸ਼ਾ ਭੀੜ 'ਚ ਹੁੰਦੇ ਹੋ, ਕਿਉਂਕਿ ਜੁਰਮ ਕਰਨ ਵਾਲਾ ਕਿਤੇ ਇੱਕ ਬੰਦੇ 'ਤੇ ਵਾਰ ਨਹੀਂ ਕਰਦਾ, ਉਹ ਭੀੜ ਨੂੰ ਹੀ ਹਮੇਸ਼ਾ ਟਾਰਗੇਟ ਕਰਦਾ ਹੈ, ਭੀੜ ਦੇ ਵਿੱਚ ਹੀ ਆਪਦੀ ਵਾਰਦਾਤ ਨੂੰ ਅੰਜਾਮ ਕਰਦਾ ਹੈ, ਅੰਜਾਮ ਦਿੰਦਾ ਹੈ। ਤੇ ਉਸ ਟਾਈਮ 'ਤੇ ਐਕਸ਼ਨ ਲਿਆ ਕਰੋ ਯਾਰ। ਇਹ ਨਾ ਦੇਖਿਆ ਕਰੋ ਕਿ ਉਹ ਮੇਰਾ ਕੋਈ ਰਿਸ਼ਤੇਦਾਰ ਨਹੀਂ ਹੈਗਾ। ਭਾਈਚਾਰਾ ਛੱਡੋ, ਇਨਸਾਨ ਦੀ ਕਦਰ ਕਰਨਾ ਸਿੱਖੋ, ਕਿਉਂਕਿ ਸਭ ਤੋਂ ਵੱਡਾ ਧਰਮ ਆ ਨਾ ਜੇ ਇਸ ਦੁਨੀਆ ਵਿੱਚ, ਤੇ ਉਹ ਹੈਗਾ ਇਨਸਾਨੀਅਤ ਦਾ। ਜੇ ਇਨਸਾਨੀਅਤ ਜੀਂਦੀ ਏ ਤਾਂ ਲੋਕ ਜੀਂਦੇ ਨੇ, ਤੇ ਜੇ ਲੋਕ ਜੀਂਦੇ ਨੇ ਤੇ ਸਮਾਜ ਜੀਂਦਾ ਹੈ। ਤੁਸੀਂ ਸਾਰਿਆਂ ਨੇ ਵੀਡੀਓ ਤੇ ਦੇਖੀ ਏ, ਠੀਕ ਹੈ, ਕਿਵੇਂ ਲੋਕੀ ਉੱਥੋਂ ਦੀ ਲੰਘ ਰਹੇ ਨੇ। ਕਈ ਖੜ੍ਹ ਕੇ ਤਮਾਸ਼ਾ ਦੇਖਦੇ ਪਏ ਨੇ ਤੇ ਕੋਈ ਖੜ੍ਹ ਕੇ ਉੱਥੇ ਵੀਡੀਓ ਬਣਾ ਰਿਹਾ। ਯਾਰ ਕਮਾਲ ਹੋ ਗਈ ਯਾਰ, ਤੁਸੀਂ ਕੀ ਉਹ ਰੋਕ ਨਹੀਂ ਸਕਦੇ? ਉਹ ਇਕੱਲਾ ਹੀ ਸੀ, ਚਾਰ ਬੰਦੇ ਜਾਂਦੇ ਯਾਰ, ਉਹਦੇ ਮਾਰਦੇ ਗਿੱਚੀ 'ਚ ਤੇ ਉਹਨੂੰ ਥੱਲੇ ਤਾਰਦੇ। ਠੀਕ ਹੈ, ਤੁਸੀਂ ਉੱਥੇ ਤਮਾਸ਼ਾ ਦੇਖਦੇ ਰਹੇ ਯਾਰ, 15-20 ਮਿੰਟ ਤਮਾਸ਼ਾ ਦੇਖਿਆ ਤੁਸੀਂ। ਕਮਾਲ ਹੋ ਗਈ ਯਾਰ, ਤੁਸੀਂ ਇੰਨੇ ਬੇਗੈਰਤ ਹੋ ਗਏ ਯਾਰ ਤੁਸੀਂ। ਸਮਝ ਨਹੀਂ ਆਉਂਦੀ ਯਾਰ, ਮੈਂ ਕਿਹੜੇ ਸ਼ਬਦਾਂ ਨਾਲ ਤੁਹਾਨੂੰ ਲਾਹਨਤਾਂ ਪਾਵਾਂ। ਤੁਹਾਡੇ ਕੋਲ ਵੀਡੀਓ ਬਣਾਉਣ ਦਾ ਟਾਈਮ ਸੀ, ਤੁਹਾਨੂੰ ਇੰਸਟਾਗ੍ਰਾਮ 'ਤੇ ਫੋਲੋਵਰ ਵਧਾਉਣ ਦਾ ਟਾਈਮ ਹੈਗਾ ਸੀ ਤੁਹਾਡੇ ਕੋਲ। ਠੀਕ ਹੈ, ਵੀਡੀਓ ਪਾ ਕੇ ਅਸੀਂ ਫੋਲੋਵਰ ਵਧਾਵਾਂਗੇ, ਸ਼ਰਮ 'ਚ ਡੁੱਬ ਮਰੋ ਯਾਰ। ਜਾ ਕੇ ਚਾਰ ਬੰਦੇ ਤੁਸੀਂ ਉਹਨੂੰ ਰੋਕ ਸਕਦੇ ਸੀ, ਤੁਹਾਨੂੰ ਲੋਕਾਂ ਨੇ ਸਨਮਾਨਿਤ ਕਰਨਾ ਸੀ ਕਿ ਤੁਸੀਂ ਇੱਕ ਮੰਦਭਾਗੀ ਘਟਨਾ ਹੋਣ ਤੋਂ ਬਚਾ ਲਿਆ, ਸਾਡੇ ਭਾਈਚਾਰੇ ਦੇ ਵਿੱਚ ਦਰਾੜ ਪੈਣ ਤੋਂ ਬਚਾ ਲਿਆ। ਪਰ ਨਹੀਂ ਯਾਰ, ਤੁਹਾਨੂੰ ਤਾਂ ਹੈ ਹੀ ਨਹੀਂ ਨਾ, ਕਿਉਂਕਿ ਅਸੀਂ ਤਾਂ ਉਨੀ ਦੇਰ ਨਹੀਂ ਹਿੱਲਾਂਗੇ ਨਾ, ਕੋਈ ਵੀ ਐਕਸ਼ਨ ਨਹੀਂ ਲਵਾਂਗੇ ਉਨੀ ਦੇਰ, ਜਿੰਨੀ ਦੇਰ ਤੱਕ ਸਾਡੇ ਆਪਦੇ 'ਤੇ ਬੀਤਦੀ ਨਹੀਂ ਗੀ। ਸਾਡਾ ਕੋਈ ਵੀ ਭਾਈਚਾਰਾ ਨਾ, ਇੱਕ ਦੂਜੇ ਦੀ ਸਪੋਰਟ ਕਰਿਆ ਕਰੋ ਯਾਰ। ਮੁਸੀਬਤ ਕਿਸੇ 'ਤੇ ਵੀ ਪੈ ਸਕਦੀ ਹੈ, ਜ਼ਰੂਰੀ ਨਹੀਂ ਗਾ ਵੀ ਅੱਜ ਦਲਿਤ ਭਾਈਚਾਰੇ 'ਤੇ ਪਈ ਆ ਤੇ ਕੱਲ੍ਹ ਨੂੰ ਸਾਡੇ 'ਤੇ ਨਹੀਂ ਪੈਣੀ, ਸਾਡੇ 'ਤੇ ਵੀ ਪੈ ਸਕਦੀ ਆ। ਕਿਉਂਕਿ ਦੇਖੋ, ਇਸ ਦੇਸ਼ ਦਾ ਕਾਨੂੰਨ ਨਹੀਂ ਬਦਲ ਸਕਦਾ। ਟਾਈਮ ਟਾਈਮ 'ਤੇ ਇਨਸਾਨਾਂ ਨਾਲ ਧੱਕੇ ਹੁੰਦੇ ਆਏ ਆ, ਹੁੰਦੇ ਰਹਿਣੇ ਆ। ਸਾਡੇ ਧਰਮਾਂ ਨੂੰ, ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾਂਦੀ ਆ ਤੇ ਪਹੁੰਚਾਈ ਜਾਂਦੀ ਰਹਿਣੀ ਏ, ਕਿਉਂਕਿ ਉਹਦੇ ਵਿੱਚ ਸ਼ਰਾਰਤੀ ਅਨਸਰ ਹੈਗੇ ਨਾ। ਸਰਕਾਰਾਂ ਨੇ ਵੱਡੀਆਂ ਵੱਡੀਆਂ ਏਜੰਸੀਆਂ ਲਾਈਆਂ ਹੋਈਆਂ ਇਸ ਕੰਮ ਲਈ, ਉਹ ਕੁਛ ਨਾ ਕੁਛ ਅਜਿਹਾ ਕਰਦੀਆਂ ਹੀ ਰਹਿਣਗੀਆਂ। ਦੋਵਾਂ ਚੌਵਾਂ ਮਹੀਨਿਆਂ ਬਾਅਦ ਐਵੇਂ ਦਾ ਕੁਝ ਐਕਸ਼ਨ ਕਰਦੀਆਂ ਹੀ ਰਹਿਣਗੀਆਂ, ਕਿਉਂਕਿ ਉਹਨਾਂ ਨੇ ਤਾਂ ਯਾਰ ਆਪਦੀਆਂ ਸਿਆਸੀ ਰੋਟੀਆਂ ਸੇਕਣੀਆਂ ਨਾ। ਹੁਣ ਦੇਖ ਲਓ ਕੱਲ੍ਹ ਦੇ ਕੀ ਬਣੇ ਆ, ਕੋਈ ਉਹ ਪਾਰਟੀ ਵਾਲਾ ਆਈ ਜਾਂਦਾ, ਕੋਈ ਉਹ ਪਾਰਟੀ ਵਾਲਾ ਆ ਕੇ ਬਕਵਾਸ ਕਰੀ ਜਾਂਦਾ ਹੈ। ਯਾਰ ਤੁਸੀਂ ਪਹਿਲੋਂ ਕਾਨੂੰਨੀ ਵਿਵਸਥਾ ਐਵੇਂ ਦੀ ਬਣਾਓ, ਠੀਕ ਹੈ, ਵੀ ਕੋਈ ਜੁਰਮ ਕਰਨ ਦੇ ਬਾਰੇ ਸੋਚੇ ਹੀ ਨਾ, ਬਾਅਦ 'ਚ ਤੁਸੀਂ ਸਜ਼ਾ ਦਿੰਦੇ ਹੋ। ਹੁਣ ਯਾਰ ਉਹਨੂੰ ਮੰਨ ਲਓ ਤੁਸੀਂ ਉਹਨੂੰ ਸਜ਼ਾ ਦੇ ਵੀ ਦਓਗੇ, ਕੀ ਹੋ ਜੂ? ਜਿਹੜੀ ਸਾਡੇ ਦਿਲਾਂ 'ਤੇ ਠੇਸ ਪਹੁੰਚੀ ਆ, ਕੀ ਉਹਦਾ ਕੋਈ ਹੱਲ ਹੈਗਾ? ਨਹੀਂ ਹੈਗਾ ਨਾ। ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦਾ, ਮਾਫ ਕਰ ਦਿਓ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ, ਛੋਟਾ ਭਰਾ ਸਮਝ ਕੇ ਮਾਫ ਕਰ ਦਿਓ। ਕੁਝ ਮੈਂ ਜ਼ਿਆਦਾ ਬੋਲ ਬੈਠਾ ਹੋਵਾਂ ਤਾਂ ਮੈਨੂੰ ਮਾਫ ਕਰ ਦਿਓ। ਧੰਨਵਾਦ।